ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਅੱਜ ਜੈਤੋ ਵਿਖੇ ਸਾਡੇ ਚੈਨਲ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦਾ ਪੁਤਲਾ ਫੂਕਿਆ ਗਿਆ। ਅੱਜ ਤੱਕ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਸਰਕਾਰ ਹੈ ਜਿਹੜੀ ਉਹ ਪੱਤਰਕਾਰਾਂ ਦੇ ਪੁਤਲੇ ਫੂਕ ਰਹੀ ਹੈ। ਇਸ ਤੋਂ ਪਹਿਲਾਂ ਇਸ ਸਰਕਾਰ ਨੇ ਚੈਨਲ ਬੰਦ ਕਰਵਾਏ, ਉਸ ਤੋਂ ਬਾਅਦ ਪਰਚੇ ਕਰਵਾਏ ਤੇ ਹੁਣ ਹੈ ਜਿਹੜੀ ਉਹ ਪੁਤਲੇ ਫੂਕਣ ਤੇ ਆ ਚੁੱਕੀ ਹੈ। ਦੱਸ ਦਈਏ ਕਿ ਲੋਕਾਂ ਨੂੰ ਇਹ ਲੱਗ ਰਿਹਾ ਕਿ ਕਿਸਾਨ ਅਤੇ ਮਜ਼ਦੂਰਾਂ ਦਾ ਇਕੱਠ ਸੀ, ਪਰ ਇਸ ਦੇ ਵਿੱਚ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਸਰਪੰਚ, ਆਮ ਆਦਮੀ ਪਾਰਟੀ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਲਿਆਂਦੇ ਗਏ ਪਿੰਡਾਂ ਵਿੱਚੋਂ ਨਰੇਗਾ ਮਜ਼ਦੂਰ ਸੀਗੇ। ਸਭ ਤੋਂ ਪਹਿਲਾਂ ਜੇ ਆਪਾਂ ਅਹੁਦੇਦਾਰਾਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਡਾਕਟਰ ਲక్ష్ਮਣ ਭਗਤੂਆਣਾ, ਉਸ ਤੋਂ ਬਾਅਦ ਨਗਰ ਕੌਂਸਲ ਜੈਤੋ ਦੇ ਪ੍ਰਧਾਨ ਡਾਕਟਰ ਹਰੀਸ਼ ਚੰਦਰ, ਉਸ ਤੋਂ ਬਾਅਦ ਟਰੱਕ ਯੂਨੀਅਨ ਜੈਤੋ ਦੇ ਪ੍ਰਧਾਨ ਹਰਸਿਮਰਨ ਮਲਹੋਤਰਾ, ਜਿਹਨਾਂ ਦੀਆਂ ਤਸਵੀਰਾਂ ਤੁਸੀਂ ਨਾਲ ਦੇਖ ਰਹੇ ਹੋ, ਤੇ ਉਸ ਦੇ ਨਾਲ ਹੀ ਜਿਹੜੇ ਹਲਕਾ ਸੰਗਠਨ ਇੰਚਾਰਜ ਲਗਾਏ ਗਏ ਆ ਪੀਏਡੀਬੀ ਦੇ ਬੈਂਕ ਦੇ ਚੇਅਰਮੈਨ ਵੀ ਨੇ ਗੋਬਿੰਦਰ ਵਾਲੀਆ, ਉਹ ਵੀ ਇਸ ਦੇ ਵਿੱਚ ਦਿਖਾਈ ਦਿੱਤੇ ਆ। ਇਸ ਤੋਂ ਇਲਾਵਾ ਜੈਤੋ ਦੇ ਲਗਭਗ ਲਗਭਗ ਬਹੁਤੇ ਪਿੰਡਾਂ ਦੇ ਜੋ ਸਰਪੰਚ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਨੇ, ਉਹ ਸਾਰੇ ਇਸ ਇਕੱਠ ਦੇ ਵਿੱਚ ਦਿਖਾਈ ਦਿੱਤੇ, ਜਿਨ੍ਹਾਂ ਦੀ ਜਿਹੜੀ ਲਿਸਟ ਆ ਉਹ ਸਾਡੇ ਕੋਲ ਮੌਜੂਦ ਆ। ਕੋਈ ਵੀ ਸਾਡੇ ਤੋਂ ਇਹ ਲਿਸਟ ਮੰਗ ਸਕਦਾ, ਉਹਨਾਂ ਦੀਆਂ ਤਸਵੀਰਾਂ ਵੀ ਸਾਡੇ ਕੋਲ ਨੇ ਜੋ ਕਿ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ। ਤੇ ਜਿਹੜੇ ਪਿੰਡਾਂ ਵਿੱਚੋਂ ਲਿਆਂਦੇ ਗਏ ਨਰੇਗਾ ਮਜ਼ਦੂਰ ਨੇ, ਉਹਨਾਂ ਨੂੰ ਕੀ ਕਹਿ ਕੇ ਲਿਆਂਦਾ ਗਿਆ? ਡਰਾਇਆ ਗਿਆ, ਧਮਕਾਇਆ ਗਿਆ, ਮਿੰਨਤਾਂ ਕੀਤੀਆਂ ਗਈਆਂ, ਪਰ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਕਿ ਭਾਈ ਪਿੰਡਾਂ ਵਿੱਚੋਂ ਟਰਾਲੀਆਂ ਭਰ ਕੇ ਨਰੇਗਾ ਮਜ਼ਦੂਰ ਇੱਥੇ ਅੱਜ ਪਹੁੰਚਣੇ ਚਾਹੀਦੇ ਆ। ਤਾਂ ਇਸ ਸਭ ਦਾ ਕਾਰਨ ਤੁਹਾਨੂੰ ਪਤਾ ਹੀ ਹੈ ਕਿ ਹੁਣ ਤੱਕ ਸਾਡਾ ਚੈਨਲ ਜੋ ਵੀ ਸਰਕਾਰ ਦੀਆਂ ਕਮੀਆਂ ਦਿਖਾਉਂਦਾ ਆ, ਜੋ ਸਰਕਾਰ ਗਲਤ ਕੰਮ ਕਰਦੀ ਆ ਉਹ ਦਿਖਾਉਂਦਾ ਆ। ਜਿਸ ਤੋਂ ਬਾਅਦ ਇਹ ਸਰਕਾਰ ਨੇ ਪਹਿਲਾਂ ਚੈਨਲ ਬੰਦ ਕਰਕੇ ਦੇਖ ਲਏ, ਫਿਰ ਇਹਨਾਂ ਨੇ ਪਰਚੇ ਕਰਵਾ ਕੇ ਦੇਖ ਲਏ, ਤਾਂ ਹੁਣ ਇਹ ਲੋਕਾਂ ਦੇ ਵਿੱਚ ਇਹ ਦਿਖਾਉਣਾ ਚਾਹੁੰਦੇ ਆ ਕਿ ਇਹ ਪੱਤਰਕਾਰਾਂ ਦੇ ਅਸੀਂ ਪੁਤਲੇ ਫੂਕ ਰਹੇ ਹਾਂ। ਪਰ ਸਵਾਲ ਇੱਥੇ ਉਹੀ ਹੈ ਕਿ ਸਰਕਾਰ ਕਦੋਂ ਤੋਂ ਪੁਤਲੇ ਫੂਕਣ ਲੱਗ ਗਈ? ਸਰਕਾਰ ਜੇਕਰ ਪੁਤਲੇ ਫੂਕੇਗੀ, ਸਰਕਾਰ ਤਾਂ ਕਹਿੰਦੀ ਹੈ ਕਿ ਧਰਨੇ ਮੁਜ਼ਾਹਰੇ ਕਰਨੇ ਗਲਤ ਹੈ, ਇਹ ਸਰਕਾਰ ਤਾਂ ਧਰਨਿਆਂ ਨੂੰ ਚੱਕਦੀ ਹੈ, ਪਰ ਅੱਜ ਇਹ ਸਰਕਾਰ ਖੁਦ ਆ ਜਿਹੜੀ ਉਹ ਧਰਨੇ ਲਾਉਣ ਲੱਗ ਗਈ ਹੈ। ਧਰਨੇ ਵੀ ਆਪਣੇ ਅਹੁਦੇਦਾਰਾਂ ਵੱਲੋਂ ਲਵਾਏ ਗਏ ਆ। ਤਾਂ ਇਹ ਸਾਰਾ ਕੁਝ ਸਵਾਲ ਇੱਥੇ ਇਹ ਵੀ ਹੈ ਕਿ ਕੀ ਇਹ ਜੈਤੋ ਦੇ ਐਮਐਲਏ ਅਮੋਲਕ ਸਿੰਘ ਵੱਲੋਂ ਕਰਵਾਇਆ ਗਿਆ? ਕਿਉਂਕਿ ਇੰਨੇ ਅਹੁਦੇਦਾਰ ਜੇਕਰ ਕਿਸੇ ਧਰਨੇ ਮੁਜ਼ਾਹਰੇ ਵਿੱਚ ਜਾਂਦੇ ਨੇ ਤਾਂ ਉਹ ਬਿਨਾਂ ਐਮਐਲਏ ਦੇ ਪੁੱਛੇ ਜਾ ਨਹੀਂ ਸਕਦੇ। ਜੇਕਰ ਉਹ ਐਮਐਲਏ ਤੋਂ ਪੁੱਛੇ ਬਿਨਾਂ ਜਾਂਦੇ ਆ ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਇੱਥੋਂ ਦੀ ਟੀਮ ਆ ਉਹ ਆਪ ਮੁਹਾਰੀ ਹੋ ਚੁੱਕੀ ਹੈ। ਇਹ ਸਾਰਾ ਕੁਝ ਵੀ ਐਮਐਲਏ ਅਮੋਲਕ ਸਿੰਘ ਤੋਂ ਜਾਣਾਂਗੇ, ਪਰ ਵੱਡਾ ਸਵਾਲ ਫੇਰ ਉਹ ਇੱਥੇ ਉਹੀ ਹੈ ਕਿ ਹੁਣ ਸਰਕਾਰ ਹੈ ਜਿਹੜੀ ਉਹ ਖੁਦ ਪੁਤਲੇ ਫੂਕਣ ਤੇ ਆ ਗਈ ਹੈ। ਪਰਚੇ ਵੀ ਕਰਵਾ ਲਏ, ਚੈਨਲ ਬੰਦ ਕਰਵਾ ਲਏ, ਹੁਣ ਪੁਤਲੇ ਫੂਕ ਲਏ, ਹੁਣ ਇਸ ਤੋਂ ਬਾਅਦ ਕੀ ਕਰਵਾਊਗੀ ਉਹ ਵੀ ਆਉਣ ਵਾਲਾ ਸਮਾਂ ਦੱਸੂਗਾ। ਤਾਂ ਇਹ ਜ਼ਾਹਰ ਹੈ ਕਿ ਜਿੰਨੀ ਕੋਈ ਆਵਾਜ਼ ਚੱਕੂਗਾ, ਪਹਿਲਾਂ ਉਸਦੀ ਆਵਾਜ਼ ਬੰਦ ਕਰਨ ਦਾ ਤਰੀਕਾ ਜਿਹੜਾ ਆ ਉਹ ਵੱਖੋ ਵੱਖ ਅਪਣਾਏ ਜਾਣਗੇ। ਪਰ ਇਹ ਆਮ ਆਦਮੀ ਪਾਰਟੀ ਦਾ ਬਦਲਾਅ ਆ ਜਿਸ ਨੇ ਪਹਿਲੀ ਵਾਰ ਇਹ ਕੀਤਾ ਕਿ ਹੁਣ ਪੱਤਰਕਾਰਾਂ ਦੇ ਵੀ ਪੁਤਲੇ ਫੂਕ ਦਿਓ। ਆਮ ਤੌਰ ਤੇ ਲੀਡਰਾਂ ਦੇ ਪੁਤਲੇ ਫੂਕਦੇ ਆ, ਜਿਹੜੇ ਕੋਈ ਵੱਡੇ ਅਹੁਦੇਦਾਰ ਹੁੰਦੇ, ਜਿਨ੍ਹਾਂ ਦੇ ਕੋਲੇ ਕੋਈ ਅਹੁਦਾ ਹੁੰਦਾ, ਉਹਨਾਂ ਦਾ ਪੁਤਲਾ ਫੂਕਿਆ ਜਾਂਦਾ, ਪਰ ਇੱਥੇ ਜਿਹੜੇ ਇਹਨਾਂ ਦੇ ਵਿਰੁੱਧ ਆਵਾਜ਼ ਚੱਕਦੇ ਨੇ, ਹੁਣ ਇਹ ਉਹਨਾਂ ਦੇ ਪੁਤਲੇ ਫੂਕਣ ਤੇ ਆ ਗਏ ਆ। ਤਾਂ ਸਵਾਲ ਇੱਥੇ ਉਹੀ ਹੈ ਕਿ ਸਰਕਾਰ ਹੈ ਜਿਹੜੀ, ਉਹਦੇ ਕੋਲੇ ਹਰ ਇੱਕ ਪਾਵਰ ਹੁੰਦੀ ਹੈ। ਸਰਕਾਰ ਪਰਚਾ ਵੀ ਦਰਜ ਕਰਵਾ ਸਕਦੀ ਹੈ, ਸਰਕਾਰ ਜੇਲ੍ਹਾਂ ਵਿੱਚ ਵੀ ਡੱਕ ਸਕਦੀ ਹੈ, ਸਰਕਾਰ ਬਹੁਤ ਕੁਝ ਕਰ ਸਕਦੀ ਹੈ, ਪਰ ਸਰਕਾਰ ਹੁਣ ਪੁਤਲੇ ਫੂਕਣ ਤੇ ਆ ਗਈ ਹੈ, ਵੱਡੇ ਸਵਾਲ ਖੜੇ ਕਰਦੀ ਹੈ। ਤਾਂ ਇਹ ਸਾਰੇ ਕਾਸੇ ਦਾ ਜਿਹੜਾ ਕਾਰਨ ਹੈ ਉਹ ਐਮਐਲਏ ਅਮੋਲਕ ਸਿੰਘ ਤੋਂ ਜਾਣਾਂਗੇ। ਪਰ ਇਸ ਧਰਨੇ ਦੇ ਵਿੱਚ, ਪ੍ਰਦਰਸ਼ਨ ਦੇ ਵਿੱਚ, ਜੋ ਪੁਤਲਾ ਫੂਕ ਮੁਜ਼ਾਹਰਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦਿਖਾਈ ਦਿੱਤੇ ਆ ਸਾਰੇ, ਉਹ ਤੁਹਾਨੂੰ ਤਸਵੀਰਾਂ ਵਿੱਚ ਅਸੀਂ ਦਿਖਾ ਵੀ ਰਹੇ ਹਾਂ, ਨਾਲ ਉਹਨਾਂ ਦਾ ਨਾਮ ਅਤੇ ਅਹੁਦਾ ਵੀ ਜਿਹੜਾ ਉਹ ਲਿਖਿਆ ਹੋਇਆ। ਤੇ ਜਿਹੜੇ ਆਪਣੇ ਆਪ ਨੂੰ ਕਿਸਾਨ ਆਗੂ ਕਹਿ ਰਹੇ ਆ, ਉਹ ਵੀ ਕੁਝ ਦਿਨ ਪਹਿਲਾਂ ਬੀਜੇਪੀ ਵਿੱਚ ਚਲੇ ਜਾਂਦੇ ਆ, ਸਰੋਪਾ ਲੈ ਲੈਂਦੇ ਬੀਜੇਪੀ ਉੱਤੇ, ਅੱਜ ਫੇਰ ਉਹ ਕਿਸਾਨੀ ਕਾਸਟਿਊਮ ਵਿੱਚ ਹਰੀ ਪੱਗ ਤੇ ਹਰਾ ਪਰਨਾ ਬੰਨ੍ਹ ਕੇ ਉਹ ਆ ਜਾਂਦੇ ਆ ਇਸ ਪ੍ਰਦਰਸ਼ਨ ਦੇ ਵਿੱਚ ਕਿ ਅਸੀਂ ਕਿਸਾਨ ਹੈ। ਨਵੇਂ ਝੰਡੇ ਛਪਾਏ ਜਾਂਦੇ ਆ, ਜਿਹੜੀ ਕੁਝ ਨੌਜਵਾਨ ਨੇ ਉਹਨਾਂ ਦੇ ਹੱਥਾਂ ਵਿੱਚ ਡਾਂਗਾਂ ਨਜ਼ਰ ਆ ਰਹੀਆਂ ਨੇ। ਤਾਂ ਕਿਸ ਤਰੀਕੇ ਦਾ ਪ੍ਰਦਰਸ਼ਨ ਹੈ ਜੋ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਇਹ ਵੱਡੇ ਸਵਾਲ ਖੜੇ ਕਰਦਾ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਐਮਐਲਏ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਵਰਸ਼ਨ ਲੈਣਾ ਸੀਗਾ ਜੀ ਇੱਕ ਮਾਮਲੇ ਤੇ,
ਕਿਹੜੇ ਤੇ ਜੀ?
ਜਿਹੜਾ ਅੱਜ ਇੱਕ ਪ੍ਰਦਰਸ਼ਨ ਹੋਇਆ ਜੀ ਜੈਤੋ ਦੇ ਵਿੱਚ, ਸਾਡੇ ਚੈਨਲ ਦੇ ਪੱਤਰਕਾਰ ਦਾ ਪੁਤਲਾ ਫੂਕਿਆ ਗਿਆ ਇੱਕ, ਉਹਦੇ ਵਿੱਚ ਕਈ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਸਰਪੰਚ, ਵਰਕਰ ਦੇਖਣ ਨੂੰ ਮਿਲੇ ਨੇ।
ਹਾਂਜੀ। ਓਕੇ। ਓਕੇ।
ਕੀ ਇਹ ਤੁਹਾਡੇ ਵੱਲੋਂ ਕਰਵਾਇਆ ਗਿਆ ਜੀ ਪ੍ਰਦਰਸ਼ਨ ਸਾਰਾ?
ਇਹ ਲੋਕ ਆਪ ਮੁਹਾਰੇ ਆਏ ਆ ਜੀ, ਉਹਨਾਂ ਲੇਡੀਜ਼ ਨੇ ਕੱਲ ਗੁਹਾਰ ਲਾਈ ਸੀਗੀ ਲੋਕਾਂ ਨੂੰ।
ਜੀ।
ਬਾਕੀ ਕੱਲ ਮੇਰਾ ਵੀ ਫੂਕਿਆ ਗਿਆ ਸੀ, ਤੁਸੀਂ ਉਹ ਕੱਲ ਨਹੀਂ ਵਰਜਨ ਲਿਆ ਜੀ?
ਜੀ ਨਹੀਂ, ਕੱਲ੍ਹ ਤੇ ਪ੍ਰਦਰਸ਼ਨ ਸੀ ਨਾ।
ਅੱਜ ਵੀ ਪ੍ਰਦਰਸ਼ਨ ਹੀ ਆ, ਫਿਰ ਲੋਕ ਜਿੱਥੋਂ ਮਰਜ਼ੀ ਆ ਸਕਦੇ ਆ।
ਨਹੀਂ, ਮੈਂ ਤੁਹਾਨੂੰ ਇਹੀ ਪੁੱਛ ਰਿਹਾ।
ਕਿਸੇ ਨੂੰ ਆਪਾਂ ਕਿਵੇਂ ਕਹਿ ਸਕਦੇ ਆ ਵੀ ਤੁਸੀਂ ਜਾਓ ਜਾਂ ਨਾ ਜਾਓ, ਹਨਾ?
ਨਹੀਂ ਨਹੀਂ, ਮਤਲਬ ਤੁਸੀਂ ਇਹ ਦੱਸੋ ਕਿ ਤੁਸੀਂ ਤੁਸੀਂ ਭੇਜਿਆ ਜਾਂ ਨਹੀਂ ਭੇਜਿਆ, ਮੈਂ ਤੇ ਇਹ ਪੁੱਛ ਰਿਹਾ ਇਕੱਲਾ ਤੁਹਾਨੂੰ।
ਨਹੀਂ ਨਹੀਂ, ਆਪਾਂ ਆਪਾਂ ਮੈਂ ਵੇਖੋ, ਮੇਰੇ ਕਹਿਣ ਤੇ ਤੁਸੀਂ ਚਲੇ ਜਾਓਗੇ?
ਜੀ। ਨਹੀਂ, ਅਸੀਂ ਤੇ ਨਹੀਂ ਜਾਂਦੇ ਤੁਹਾਡੇ ਕਹਿਣ ਤੇ।
ਬਸ ਬਸ ਠੀਕ ਹੈ ਫਿਰ।
ਮਤਲਬ ਉੱਥੇ ਸਵਾਲ ਇਹ ਹੈ ਨਾ ਕਿ ਉਹ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਨੇ, ਕੀ ਉਹ ਆਪ ਮੁਹਾਰੇ ਨੇ ਜਿਹੜੀ ਟੀਮ ਆਮ ਆਦਮੀ ਪਾਰਟੀ ਜੈਤੋ ਦੀ?
ਆਪ ਆਪ ਵੇਖੋ, ਜਦੋਂ ਕਿਸੇ ਨਾਲ ਧੱਕਾ ਹੁੰਦਾ ਤਾਂ ਲੋਕ ਪਾਰਟੀ ਦੇ ਨਹੀਂ, ਉਹ ਲੋਕ ਹੁੰਦੇ ਆ, ਉਹ ਕਿਸੇ ਵੀ ਨਾਲ ਜਾ ਸਕਦੇ ਆ।
ਜੀ। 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 ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ।